ਫਿਲਮ ਦਾ ਸਭ ਤੋਂ ਜਿਹੜੀ ਵਧੀਆ ਗੱਲ ਲੱਗੀ ਮੈਨੂੰ ਵੀ ਫਿਲਮ ਨਾ ਫਿਲਮ ਨਹੀਂ ਲੱਗਦੀ ਪਈ, ਰੀਅਲ ਲਾਈਫ ਲੱਗਦੀ। ਕੁਲਜਿੰਦਰ ਬਾਈ ਨੇ ਐਡਾ ਵਧੀਆ ਤੋੜਿਆ ਨਾ ਤੁਸੀਂ ਬਾਈ ਨੂੰ, ਕੁਲਜਿੰਦਰ ਬਾਈ ਨੇ ਕਮਾਲ ਦਾ ਕੀਤਾ। ਔਰ ਸਟਾਰਟਿੰਗ ਦੇ ਵਿੱਚ ਹੀ ਥੀਏਟਰ ਕਰਦਾ ਸੀਗਾ ਤੇ ਪਹਿਲਾਂ ਤੁਹਾਨੂੰ ਯਾਦ ਆ ਨਾਇਕ ਖਲਨਾਇਕ, ਫਿਰ ਤੁਹਾਨੂੰ ਕਿਹੜਾ ਰੰਗ ਪਸੰਦ ਆ, ਇਸ ਚੌਂਕ ਤੋਂ ਸ਼ਹਿਰ ਦਿਸਦਾ ਉਸ ਨੂੰ ਕਹੀਂ। ਜਿਵੇਂ ਭਾਜੀ ਨੇ ਉਹ ਐਡੇ ਘੈਂਟ, ਸਾਡੇ ਟਾਈਮ ਤੇ ਭਾਜੀ ਘੈਂਟ ਮੰਨੇ ਜਾਂਦੇ ਸੀ ਨਾਟਕਾਂ ਦੇ ਮਾਮਲੇ 'ਚ ਵੀ। ਅੱਜ ਫਿਲਮ ਦੇਖੀ ਮੈਂ ਔਰ ਫਿਲਮ ਦਾ ਸਭ ਤੋਂ ਜਿਹੜੀ ਵਧੀਆ ਗੱਲ ਲੱਗੀ ਮੈਨੂੰ ਵੀ ਫਿਲਮ ਨਾ ਫਿਲਮ ਨਹੀਂ ਲੱਗਦੀ ਪਈ, ਰੀਅਲ ਲਾਈਫ ਲੱਗਦੀ ਪਈ ਹੈ। ਜੋ ਸਾਡੇ ਇੱਕ ਆਮ ਮਕੈਨਿਕ ਬੰਦਾ, ਉਹਦਾ ਅੰਦਰੋਂ ਦਿਲ ਕਰਦਾ ਸਰਦਾਰ ਬੰਦੇ ਦਾ ਵੀ ਮੈਂ ਐਂ ਕਰਾਂ ਐਂ ਕਰਾਂ, ਉਹ ਫਿਰ ਕਿਵੇਂ ਪਿਸਿਆ ਹੋਇਆ, ਕਿਵੇਂ ਉਹ ਵਿੱਚੋਂ ਨਿਕਲਦਾ, ਕਿੱਦਾਂ ਦੀ ਕਹਾਣੀ, ਉਹਦੀ ਵਾਈਫ, ਉਹਦਾ ਬੱਚਾ, ਫਿਲਮ ਦਾ ਇੱਕ ਇੱਕ ਕਿਰਦਾਰ। ਔਰ ਕੁਲਜਿੰਦਰ ਬਾਈ ਨੇ ਐਡਾ ਵਧੀਆ ਤੋੜਿਆ ਨਾ ਤੁਸੀਂ ਬਾਈ ਨੂੰ, ਕੁਲਜਿੰਦਰ ਬਾਈ ਨੇ ਕਮਾਲ ਦਾ ਕੀਤਾ। ਔਰ ਪਹਿਲੇ ਜਿਹੜਾ ਪਹਿਲਾ ਉਹ ਆਇਆ ਗੋਲੀ ਚੱਲੀ ਤੇ ਉਹ ਜਿਹੜਾ ਹੋਇਆ ਉਹ ਕਰੈਕਟਰ ਆਪਦੇ ਨਾਲ ਤੁਹਾਨੂੰ ਗੱਫੜੀ ਪਾ ਕੇ ਨਾਲ ਹੀ ਲੈ ਜਾਂਦਾ, ਫਿਰ ਉਹ ਤੁਹਾਨੂੰ ਛੱਡਣ ਨਹੀਂ ਦਿੰਦਾ ਫਿਲਮ। ਔਰ thank you ਭਾਜੀ ਤੁਹਾਡਾ, ਜਿਵੇਂ ਅਸੀਂ ਤੁਹਾਡੇ ਨਾਟਕਾਂ ਦੇ ਫੈਨ ਸੀ ਉਵੇਂ ਤੁਹਾਡੀ ਫਿਲਮ ਦੇ ਵੀ ਫੈਨ ਆ। ਇੱਦਾਂ ਦੀਆਂ ਫਿਲਮਾਂ ਬਣਦੀਆਂ ਰਹਿਣ, ਐਕਸਪੈਰੀਮੈਂਟ ਹੁੰਦੇ ਰਹਿਣ ਔਰ ਬਹਿ ਕੇ ਦੇਖਦਿਆਂ ਸਾਨੂੰ ਐਂ ਨਹੀਂ ਲੱਗਦਾ ਵੀ ਇੱਕ ਵੀ ਚੀਜ਼ ਮਿਸ ਹੋਈ ਹੋਵੇ। ਘਰ ਵਾਲਾ ਤੇ ਘਰ ਵਾਲੀ, ਕੁੜੀ, ਉਹ ਸਾਰਾ ਜਿਹੜਾ ਮਾਹੌਲ, ਗਵਾਂਢੀ ਹੈ ਨਾ, ਜਿਹੜੇ ਦੁਕਾਨ ਵਾਲੇ, ਉਹਦਾ ਮਾਲਕ, ਉਹਦਾ ਲਾਲਾ, ਉਹਦਾ ਦੋਸਤ, ਹਰ ਕਰੈਕਟਰ ਨੂੰ ਵਿੱਚ ਉਹਦੇ ਸਮੋਇਆ ਹੋਇਆ। ਔਰ ਬਸ ਸਵਾਦ ਆ ਗਿਆ, ਗੱਲ ਇੱਥੇ ਖਤਮ ਹੁੰਦੀ ਹੈ। Thank you so much. Film ਦਾ ਸਭ ਤੋਂ ਜਿਹੜੀ ਵਧੀਆ ਗੱਲ ਲੱਗੀ ਮੈਨੂੰ ਵੀ ਫਿਲਮ ਨਾ ਫਿਲਮ ਨਹੀਂ ਲੱਗਦੀ ਪਈ, ਰੀਅਲ ਲਾਈਫ ਲੱਗਦੀ। ਕੁਲਜਿੰਦਰ ਬਾਈ ਨੇ ਐਡਾ ਵਧੀਆ ਤੋੜਿਆ ਨਾ ਤੁਸੀਂ ਬਾਈ ਨੂੰ, ਕੁਲਜਿੰਦਰ ਬਾਈ ਨੇ ਕਮਾਲ ਦਾ ਕੀਤਾ। ਔਰ ਸਟਾਰਟਿੰਗ ਦੇ ਵਿੱਚ ਹੀ ਥੀਏਟਰ ਕਰਦਾ ਸੀਗਾ ਤੇ ਪਹਿਲਾਂ ਤੁਹਾਨੂੰ ਯਾਦ ਆ ਨਾਇਕ ਖਲਨਾਇਕ, ਫਿਰ ਤੁਹਾਨੂੰ ਕਿਹੜਾ ਰੰਗ ਪਸੰਦ ਆ, ਇਸ ਚੌਂਕ ਤੋਂ ਸ਼ਹਿਰ ਦਿਸਦਾ ਉਸ ਨੂੰ ਕਹੀਂ। ਜਿਵੇਂ ਭਾਜੀ ਨੇ ਉਹ ਐਡੇ ਘੈਂਟ, ਸਾਡੇ ਟਾਈਮ ਤੇ ਭਾਜੀ ਘੈਂਟ ਮੰਨੇ ਜਾਂਦੇ ਸੀ ਨਾਟਕਾਂ ਦੇ ਮਾਮਲੇ 'ਚ ਵੀ। ਅੱਜ ਫਿਲਮ ਦੇਖੀ ਮੈਂ ਔਰ ਫਿਲਮ ਦਾ ਸਭ ਤੋਂ ਜਿਹੜੀ ਵਧੀਆ ਗੱਲ ਲੱਗੀ ਮੈਨੂੰ ਵੀ ਫਿਲਮ ਨਾ ਫਿਲਮ ਨਹੀਂ ਲੱਗਦੀ ਪਈ, ਰੀਅਲ ਲਾਈਫ ਲੱਗਦੀ ਪਈ ਹੈ। ਜੋ ਸਾਡੇ ਇੱਕ ਆਮ ਮਕੈਨਿਕ ਬੰਦਾ, ਉਹਦਾ ਅੰਦਰੋਂ ਦਿਲ ਕਰਦਾ ਸਰਦਾਰ ਬੰਦੇ ਦਾ ਵੀ ਮੈਂ ਐਂ ਕਰਾਂ ਐਂ ਕਰਾਂ, ਉਹ ਫਿਰ ਕਿਵੇਂ ਪਿਸਿਆ ਹੋਇਆ, ਕਿਵੇਂ ਉਹ ਵਿੱਚੋਂ ਨਿਕਲਦਾ, ਕਿੱਦਾਂ ਦੀ ਕਹਾਣੀ, ਉਹਦੀ ਵਾਈਫ, ਉਹਦਾ ਬੱਚਾ, ਫਿਲਮ ਦਾ ਇੱਕ ਇੱਕ ਕਿਰਦਾਰ। ਔਰ ਕੁਲਜਿੰਦਰ ਬਾਈ ਨੇ ਐਡਾ ਵਧੀਆ ਤੋੜਿਆ ਨਾ ਤੁਸੀਂ ਬਾਈ ਨੂੰ, ਕੁਲਜਿੰਦਰ ਬਾਈ ਨੇ ਕਮਾਲ ਦਾ ਕੀਤਾ। ਔਰ ਪਹਿਲੇ ਜਿਹੜਾ ਪਹਿਲਾ ਉਹ ਆਇਆ ਗੋਲੀ ਚੱਲੀ ਤੇ ਉਹ ਜਿਹੜਾ ਹੋਇਆ ਉਹ ਕਰੈਕਟਰ ਆਪਦੇ ਨਾਲ ਤੁਹਾਨੂੰ ਗੱਫੜੀ ਪਾ ਕੇ ਨਾਲ ਹੀ ਲੈ ਜਾਂਦਾ, ਫਿਰ ਉਹ ਤੁਹਾਨੂੰ ਛੱਡਣ ਨਹੀਂ ਦਿੰਦਾ ਫਿਲਮ। ਔਰ thank you ਭਾਜੀ ਤੁਹਾਡਾ, ਜਿਵੇਂ ਅਸੀਂ ਤੁਹਾਡੇ ਨਾਟਕਾਂ ਦੇ ਫੈਨ ਸੀ ਉਵੇਂ ਤੁਹਾਡੀ ਫਿਲਮ ਦੇ ਵੀ ਫੈਨ ਆ। ਇੱਦਾਂ ਦੀਆਂ ਫਿਲਮਾਂ ਬਣਦੀਆਂ ਰਹਿਣ, ਐਕਸਪੈਰੀਮੈਂਟ ਹੁੰਦੇ ਰਹਿਣ ਔਰ ਬਹਿ ਕੇ ਦੇਖਦਿਆਂ ਸਾਨੂੰ ਐ ਨਹੀਂ ਲੱਗਦਾ ਵੀ ਇੱਕ ਵੀ ਚੀਜ਼ ਮਿਸ ਹੋਈ ਹੋਵੇ। ਘਰ ਵਾਲਾ ਤੇ ਘਰ ਵਾਲੀ, ਕੁੜੀ, ਉਹ ਸਾਰਾ ਜਿਹੜਾ ਮਾਹੌਲ, ਗਵਾਂਢੀ ਹਨਾ, ਜਿਹੜੇ ਦੁਕਾਨ ਵਾਲੇ, ਉਹਦਾ ਮਾਲਕ, ਉਹਦਾ ਲਾਲਾ, ਉਹਦਾ ਦੋਸਤ, ਹਰ ਕਰੈਕਟਰ ਨੂੰ ਵਿੱਚ ਉਹਦੇ ਸਮੋਇਆ ਹੋਇਆ ਔਰ ਬਸ ਸਵਾਦ ਆ ਗਿਆ। ਗੱਲ ਇੱਥੇ ਖਤਮ ਹੁੰਦੀ ਹੈ। Thank you so much.
ਕੀ ਬਾਤ ਹੈ Sir.